ਅਸੀਂ shambhuborder ਤੇ ਖੜੇ ਹਾਂ ਤੇ shambhuborder ਤੋਂ ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਕਿਸਾਨ ਭਰਾਵਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਅਗਲਾ ਕਦਮ ਕੀ ਆ ਤੇ ਮੋਦੀ ਉਹਨਾਂ ਦੀ ਗੱਲ ਮੰਨ ਰਿਹਾ ਕਿ ਨਹੀਂ ਮੰਨ ਰਿਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਗੁਰਦਾਸਪੁਰ ਤੋਂ ਜੀ।
ਕਮਲਜੀਤ ਜੀ, ਆਹ ਦੱਸੋ ਕਿ ਜਿਹੜੇ ਚਾਰ ਮੀਟਿੰਗ ਹੋਈਆਂ, ਉਹਦੇ 'ਚ ਕੀ ਪਾਸ ਹੋਇਆ?
ਜਿਹੜੀਆਂ ਚਾਰ ਮੀਟਿੰਗ ਹੋਈਆਂ, ਉਹਦੇ ਵਿੱਚ ਉਹਨਾਂ ਨੇ ਜਿਵੇਂ ਕੁਝ ਪੰਜ ਕੁ ਫਸਲਾਂ ਦੇ ਉੱਤੇ MSP ਦੇਣ ਦੀ ਜਿਹੜੀ ਗੱਲ ਆਖੀ ਸੀ, ਪਰ ਉਹ ਗੱਲ ਜਿਹੜੀ ਹੈ ਤਕਰੀਬਨ ਇਹਨਾਂ ਨੇ ਕਿਸਾਨ ਆਗੂਆਂ ਨੇ ਆਪਣੇ ਸਾਰੀ ਟੀਮ ਨਾਲ, ਕੋਰ ਕਮੇਟੀ ਨਾਲ ਗੱਲ ਕੀਤੀ ਆ, ਉਹਦੇ ਉੱਤੇ ਸਹਿਮਤੀ ਨਹੀਂ ਬਣੀ, ਕਿਉਂਕਿ ਜੋ ਇਹਨਾਂ ਦੀ ਮੰਗਾਂ ਹੈਗੀਆਂ ਵੀ 23 ਜਿਹੜੀਆਂ ਫਸਲਾਂ ਉਹਨਾਂ ਤੇ MSP ਦੇਣ ਸੰਬੰਧੀ ਤੇ ਗਰੰਟੀ ਜਿਹੜਾ ਕਾਨੂੰਨ ਆ ਉਹ ਬਣਾਉਣਾ ਚਾਹੀਦਾ MSP ਦੇ ਉੱਤੇ, ਉਹ ਜਿੰਨਾ ਚਿਰ ਤੱਕ ਨਹੀਂ ਬਣਦਾ ਉਨਾ ਚਿਰ ਤੱਕ ਕੋਈ ਸਹਿਮਤੀ ਨਹੀਂ ਹੈ।
ਤੇ ਹੁਣ ਜਿਹੜੇ ਤੁਹਾਡੇ ਮੇਨ ਪ੍ਰਧਾਨ, ਉਹਨਾਂ ਦਾ ਕੀ ਕਹਿਣਾ ਹੈ?
ਦੇਖੋ, ਜੇਕਰ ਅੱਜ ਸ਼ਾਮ ਤੱਕ ਉਡੀਕਦੇ ਹਾਂ, ਜੇ ਕੋਈ ਗੱਲਬਾਤ ਆਉਂਦੀ ਆ, ਬਾਕੀ ਜੇ ਉਹ, ਮੇਰੇ ਹਿਸਾਬ ਦੇ ਨਾਲ ਆਗੂਆਂ ਨੇ ਕੀਤਾ ਵੀ ਜੇ ਸਹਿਮਤੀ ਬਣਦੀ ਹੈ ਠੀਕ ਹੈ, ਜੇ ਨਹੀਂ ਬਣਦੀ ਤੇ ਫਿਰ ਕੱਲ੍ਹ ਨੂੰ 11 ਵਜੇ ਜਿਹੜਾ ਉਹ ਦਿੱਲੀ ਕੂਚ ਕਰਨ ਸੰਬੰਧੀ ਹੈਗੀ ਕਾਲ ਹੈਗੀ ਹੈ।
ਯਾਨੀ ਕਿ ਦਿੱਲੀ ਕੂਚ 11 ਵਜੇ ਤੱਕ ਹੋਏਗੀ?
ਹਾਂ, ਕੱਲ੍ਹ 11 ਵਜੇ ਤੱਕ ਦਾ। ਹਾਂ।
ਹਾਂਜੀ, ਤੁਹਾਡੇ ਕੀ ਨਾਂ ਜੀ?
ਇਹੋ ਹੀ ਹੈ ਗੱਲ ਜੀ, ਸਾਡੇ ਇਹੋ ਹੀ ਬੋਲਣ ਵਾਲਾ।
ਹਾਂਜੀ।
ਹਾਂਜੀ ਸਰ।
ਮੇਰਾ ਨਾਮ ਬਲਵੰਤ ਸਿੰਘ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੰਦੋਲਨ ਬਾਰੇ?
ਅੰਦੋਲਨ ਬਾਰੇ ਵੇਖੋ ਜੀ, ਜੇ ਮੋਦੀ ਨਹੀਂ ਮੰਨਦਾ ਫਿਰ ਤੇ ਦਿੱਲੀ ਕੂਚ ਕਰਾਂਗੇ। ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਮੋਦੀ ਜਲਦੀ ਮੰਨ ਜਾਏਗਾ?
ਵੇਖੋ ਜੀ, ਲੱਗਦਾ ਤਾਂ ਨਹੀਂ ਹੈ।
ਆਪਣੇ ਪਿੱਛੇ 2020 ਚ 13 ਮਹੀਨੇ ਬਾਅਦ ਮੰਨਿਆ ਸੀਗਾ, ਇਸ ਟਾਈਮ ਤੁਹਾਨੂੰ ਕੀ ਲੱਗਦਾ?
ਵੇਖੋ ਜੀ, 13 ਮਹੀਨੇ ਅਸੀਂ ਉੱਥੇ ਦਿੱਲੀ ਬੈਠੇ ਰਹੇ ਹਾਂ। ਮੋਦੀ ਨੇ ਵਿਸ਼ਵਾਸ ਦਵਾਇਆ ਸੀ ਉਸ ਟਾਈਮ ਵੀ ਠੀਕ ਹੈ, ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਹੁਣ 2.25 ਸਾਲ ਹੋ ਗਏ ਨੇ ਉਡੀਕਦਿਆਂ ਨੂੰ। 2.25 ਸਾਲ ਤੋਂ ਬਾਅਦ ਦੇ ਵਿੱਚ ਫੇਰ ਕਿਸਾਨ ਦਿੱਲੀ ਦੀ ਕੂਚ ਕਰਨ ਲੱਗੇ।
ਉਸ ਟਾਈਮ ਯਾਨੀ ਕਾਨੂੰਨੀ ਕਾਰਵਾਈ ਕੁਝ ਨਹੀਂ, ਲਿਖਤ ਪੜਤ ਕੁਝ ਨਹੀਂ ਹੋਈ ਜੋ ਸਰਕਾਰੀ ਆ?
ਨਹੀਂ, ਉਹ ਟਾਈਮ ਮੰਨ ਗਿਆ ਸੀ, ਬਾਅਦ 'ਚ ਲਿਖਤ ਪੜ੍ਹ ਕੋਈ ਨਹੀਂ ਹੋਈ।
ਕਾਨੂੰਨ ਤਾਂ ਨਹੀਂ ਬਣਿਆ ਨਾ ਇਹਦਾ?
ਕਾਨੂੰਨ ਨਹੀਂ ਬਣਿਆ ਬਾਅਦ 'ਚ।
ਮੇਰਾ ਨਾਮ ਸਰਬਜੀਤ ਸਿੰਘ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਟਾਲੇ ਤੋਂ ਰਹਿਣ ਵਾਲਾ। ਬੋਲੋ ਸਵਾਲ।
ਹਾਂਜੀ ਸਰ, ਤੁਹਾਡਾ ਕੀ ਕਹਿਣਾ ਇਸ ਅੰਦੋਲਨ ਬਾਰੇ?
ਮੇਰਾ ਕਹਿਣਾ ਕਿ ਮੋਦੀ ਨੂੰ ਚਾਹੀਦਾ ਸਾਡੇ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਭੁਗਤੇ ਤੇ ਆਪਾਂ ਵੀ ਆਪਣੇ ਘਰ ਵਾਪਸ ਜਾਈਏ। ਇੰਨੇ ਕਿਸਾਨ ਇੰਨੇ ਵਿਹਲੇ ਨਹੀਂ ਹੈਗੇ, ਕਿਉਂਕਿ ਜਿੰਨੇ ਕਿਸਾਨ ਆਏ ਨੇ ਸਾਰੇ ਧੰਦੇ ਧਧਾਰਾਂ ਵਾਲੇ ਨੇ।
ਤੁਹਾਨੂੰ ਇਹ ਲੱਗਦਾ ਕਿ ਜਿਹੜੇ ਚਾਰ ਮੀਟਿੰਗ ਹੋਈਆਂ, ਠੀਕ ਹੈ, ਇਹ ਥਰੂ ਟਾਈਮ ਪਾਸ ਕਰ ਰਹੇ, ਟਾਈਮ ਟੋਲ ਰਿਹਾ, ਲੱਗਦਾ ਕੁਛ ਇੱਦਾਂ ਦਾ?
ਲੱਗਦਾ ਤੇ ਇੱਦਾਂ ਦੀਆਂ ਟਾਈਮ ਟਾਈਮ ਹੀ ਟਪਾਉਣ ਡੇ ਪੰਜਾਬ ਦੀ ਸਰਕਾਰ, ਕਿਉਂਕਿ ਇਲੈਕਸ਼ਨ ਲਾਗੇ ਆਉਣ ਵਾਲੀ ਹੈ, ਪਰ ਇੱਦਾਂ ਨਹੀਂ ਕਰਨਾ ਨਹੀਂ ਚਾਹੀਦਾ।
ਜੀ, ਜਿਹੜੇ ਆਪਣੇ ਪ੍ਰਧਾਨ CM ਮਾਨ ਸਾਹਿਬ, ਉਹ ਕੁਝ ਕਰ ਰਹੇ ਇਸ ਬਾਰੇ?
ਜਿਹੜੇ ਭਗਵੰਤ ਮਾਨ ਜੀ, ਭਗਵੰਤ ਮਾਨ ਦੀ ਤਾਂ ਫਿਲਹਾਲ ਤੇ ਕੋਈ ਰਿਪੋਰਟ ਨਹੀਂ ਮੇਰੇ ਹਿਸਾਬ ਨਾਲ, ਤੇ ਮਿਲੀ ਭੁਗਤੀ ਚੱਲਣ ਡਈ ਇਹਨਾਂ ਨਾਲ।
ਯਾਨੀ ਕਿ CM ਸਾਹਿਬ ਕੁਝ ਨਹੀਂ ਇਸ ਟਾਈਮ ਕਰ ਰਹੇ?
ਕਿਸਾਨਾਂ ਦੇ ਹੱਕ 'ਚ ਕੋਈ ਬੰਦਾ ਨਹੀਂ ਆਇਆ।
ਠੀਕ ਹੈ ਜੀ, ਓਕੇ। ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ ਤੁਹਾਡਾ?
ਸਿੰਘ ਜੀ।
ਜੀ, ਤੁਸੀਂ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੰਦੋਲਨ ਬਾਰੇ ਤੇ ਦੇਖੋ ਤੁਹਾਨੂੰ ਵੀ ਪਤਾ ਹੀ ਹੈ ਕਿ ਆਪਣੇ ਹੱਕਾਂ ਦੀ ਖਾਤਰ ਇਹ ਅੰਦੋਲਨ ਉਠਾਇਆ, ਮਤਲਬ ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਦਾ ਅੰਦੋਲਨ ਇਹ ਸਾਂਝਾ ਹੈ।
ਵੀ ਜਿਹੜੀਆਂ ਮੰਗਾਂ ਅਸੀਂ ਕਹਿੰਦੇ ਆ ਵੀ ਸਰਕਾਰ ਨੂੰ ਲਾਗੂ ਕਰਨੀਆਂ ਚਾਹੀਦੀਆਂ ਸੀ, ਉਹ ਸਾਨੂੰ ਮੰਗ ਕੇ ਸਰਕਾਰ ਕੋਲੋਂ ਧੱਕੇ ਨਾਲ ਲੈਣੀਆਂ ਪੈ ਰਹੀਆਂ ਨੇ। ਇਹ ਅੰਦੋਲਨ ਉਹਦੇ ਵਿੱਚ ਉੱਠਿਆ।
ਹੁਣ ਜਿੱਦਾਂ ਕਿ ਦੱਸ ਰਹੇ ਕੱਲ੍ਹ 11 ਵਜੇ ਦਿੱਲੀ ਕੂਚ ਦੀ ਆਵਾਜ਼ ਆਈ ਹੈ, ਉਹ ਸਹੀ ਹੈ ਜੀ?
ਦੇਖੋ ਜੀ, ਜੇ 11 ਵਜੇ ਦੀ ਜਥੇਬੰਦੀਆਂ ਕਾਲ ਦੇ ਦਿੱਤੀ ਵੀ ਆਪਾਂ ਦਿੱਲੀ ਕੂਚ ਕਰਨਾ ਹੈ, ਤੇ ਫਿਰ ਅਸੀਂ ਕਰਨਾ ਹੈ, ਜਾਵਾਂਗੇ। ਫਿਲਹਾਲ ਨਾਲ ਹੀ ਕੋਈ ਗੱਲ ਨਹੀਂ ਵੀ ਅਸੀਂ ਨਾ ਜਾਈਏ। ਜਦੋਂ ਤੋਂ ਜਥੇਬੰਦੀਆਂ ਨੇ ਸੁਨੇਹਾ ਲਾਤਾ ਵੀ ਆਪਾਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਤੇ ਆਹ ਜਿਹੜੇ ਅੱਜ ਸ਼ਾਂਤਮਈ ਬੈਠੇ ਆ ਬੜੇ, ਇਹ ਸਾਰੇ ਟਰੈਕਟਰਾਂ ਦਾ ਰੂਪ ਐ ਨੂੰ ਕਰਕੇ ਆਹ ਜਿਹੜੀ ਬੈਰੀਕੇਡਿੰਗ ਹੈ, ਇਹ ਤੇ ਮਿੰਟਾਂ ਦਾ ਕੰਮ ਆ ਜਿਹੜਾ ਤੋੜਨਾ।
ਇਹੋ ਜਿਹੇ ਪ੍ਰਧਾਨ ਮੰਤਰੀ ਨੇ ਵੀ ਆਉਣਾ ਹੀ ਸੀ। ਇਹ ਮਹਾਰਾਜਾ ਰਣਜੀਤ ਸਿੰਘ ਦਾ।
ਪੁੱਛੂਗਾ ਇਹ।
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰੁਲਦੂ ਸਿੰਘ ਜੀ, ਪਿੰਡ ਫੂਲਪੱਤੀ ਜਟਾਣਾ,
ਠੀਕ ਹੈ ਜੀ। ਤੁਹਾਡੀ ਜਥੇਦਾਰੀ ਦਾ ਕੀ ਨਾਂ ਜੀ?
ਜ਼ਿਲ੍ਹਾ ਬਠਿੰਡਾ। ਹਾਂਜੀ,
ਜਥੇਦਾਰੀ ਦਾ ਕੀ ਨਾਂ ਜੀ?
ਕ੍ਰਾਂਤੀਕਾਰੀ, ਮਤਲਬ ਵੀ ਭਾਰਤੀ ਕਿਸਾਨ ਕ੍ਰਾਂਤੀਕਾਰੀ ਸਰਜੀਤ ਫੂਲ।
ਅੱਛਾ, ਤੇ ਤੁਸੀਂ ਕਦੋਂ ਦੇ ਇੱਥੇ ਆਏ ਪਏ ਹੋ?
ਸਾਨੂੰ ਅਸੀਂ ਬਾਹਰ ਦੇ ਚੱਲੇ ਵੇ ਹਾਂ, ਸੋਮਵਾਰ ਦੇ। ਹਾਂਜੀ, ਹੈਂ, ਹਾਂ, 11 ਤਰੀਕ ਦੇ।
11 ਤਰੀਕ, 11 ਤਰੀਕ, 11 ਤਰੀਕ।
ਹਾਂਜੀ।
ਤੇ ਹੁਣ ਤੁਹਾਨੂੰ ਲੱਗਦਾ ਕਿ ਮੋਦੀ ਤੁਹਾਡੀ ਗੱਲਾਂ ਮੰਨੇਗਾ?
ਉਹ ਕੋਈ ਸਾਨੂੰ ਉਮੀਦ ਤਾਂ ਹੈ ਨਹੀਂ, ਜੇ ਮੰਨ ਜੀ ਤਾਂ, ਪਰ ਮੰਨਦਾ ਨਹੀਂ, ਸਾਨੂੰ ਉਮੀਦ ਨਹੀਂ ਕੋਈ।
ਤੇ ਜੇ ਨਹੀਂ ਮੰਨਦਾ ਫਿਰ ਉਹ ਤੋਂ ਬਾਅਦ ਕੀ ਸਟੈਪ ਹੋਏਗਾ ਤੁਹਾਡਾ?
ਜੇ ਨਹੀਂ ਮੰਨਦਾ ਫਿਰ ਦੇਖਾਂਗੇ ਜਿਹੜਾ ਜੋ ਕੁਛ ਹੋਊ।
ਕੋਈ ਤਾਂ ਸੋਚਿਆ ਹੋਏਗਾ ਤੁਸੀਂ।
ਹਾਂ, ਕੀ ਅਸੀਂ ਸੋਚ ਕੀ ਸਕਦੇ ਹਾਂ, ਅਸੀਂ ਕੀ ਕਰ ਸਕਦੇ ਹਾਂ? ਗੌਰਮੈਂਟ ਨਾਲ ਕੋਈ ਅਸੀਂ ਕੋਈ ਬਰਾਬਰੀ ਕਰ ਸਕਦੇ ਹਾਂ? ਕੋਈ ਗੱਲ ਨਹੀਂ, ਉਹਨਾਂ ਦੇ ਹੱਥ 'ਚ ਆ ਸਭ ਕੁਛ, ਜਿਹੜਾ ਸਾਥ ਹੋਇਆ ਕਰਾਂਗੇ।
ਠੀਕ ਹੈ, ਤੁਹਾਡਾ ਕੀ ਨਾਂ ਜੀ?
ਮੈਂ ਦਰਸ਼ਨ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ BKU ਕ੍ਰਾਂਤੀਕਾਰੀ ਤੇ ਪਿੰਡ ਫੂਲ।
ਤੁਹਾਡਾ ਕੀ ਕਹਿਣਾ ਜੀ ਜੋ ਅੰਦੋਲਨ ਬਾਰੇ?
ਸਾਡੇ ਖਿਆਲ ਤਾਂ ਇਹੀ ਹੈ ਵੀ ਸਰਕਾਰ ਨੂੰ ਬਾਹਲੀ ਜਦੋਜਹਿਦ ਕਿਸਾਨਾਂ ਨਾਲ ਨਹੀਂ ਕਰਨੀ ਚਾਹੀਦੀ। ਕਿਸਾਨਾਂ ਨੇ ਬਹੁਤ ਸ਼ਾਂਤੀਮਈ ਪਹਿਲਾਂ ਬਹੁਤ ਲੰਮਾ ਸੰਘਰਸ਼ ਲੜ ਹਟੇ, ਉਹਨਾਂ ਮੰਗਾਂ ਨੂੰ ਲੈ ਕੇ ਹੁਣ ਆਏ ਹੈ। ਹੁਣ ਸਰਕਾਰ ਨੂੰ ਐਡੀ ਸਾਡੇ ਨਾਲ ਜਦੋਜਹਿਦ ਕਰਨੀ ਨਹੀਂ ਚਾਹੀਦੀ ਸੀ। ਜੇ ਉਹ ਸਾਡੇ ਕਿਸੇ ਰਾਹ ਨਹੀਂ ਆਉਂਦੇ, ਬੜੀ ਅਸੀਂ ਸ਼ਾਂਤੀ ਮਾਹੌਲ ਦੇ ਨਾਲ ਅਸੀਂ ਆਪਦਾ ਮਸਲਾ ਹੱਲ ਕਰਾਉਣਾ ਚਾਹੁੰਦੇ ਹਾਂ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਅੰਨਦਾਤਾ ਬੈਠਾ ਹੈ, ਅੰਨਦਾਤੇ ਦੇ ਨਾਲ ਬਹਿ ਕੇ ਇਹਨਾਂ ਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ। ਜੇ ਕੋਈ ਨਜਾਇਜ਼ ਮੰਗ ਹੈ ਤਾਂ ਉਹਨੂੰ ਕੱਢ ਕੇ ਪਰੇ ਧਰ ਦੇਣ ਤੇ ਸਮਝਾ ਦੇਣ ਲੋਕਾਂ ਨੂੰ।
ਵੈਸੇ ਹੁਣ ਤੱਕ ਕਿੰਨੀਆਂ ਕੁ ਮੰਗਾਂ ਮੰਨੀਆਂ ਨੇ ਤੁਹਾਡੇ?
ਦੇਖੋ ਜੀ, ਜਿਹੜੀਆਂ ਇਹਦੇ ਵਿੱਚੋਂ ਸੰਘਰਸ਼ ਦੇ ਵਿੱਚੋਂ ਪੈਦਾ ਹੋਈਆਂ ਮੰਗਾਂ ਹੈ, ਉਹਨਾਂ ਮੰਗਾਂ ਮੰਨਣ ਨਾਲ ਤਾਂ ਕੋਈ ਹੱਲ ਨਹੀਂ ਹੋਣਾ ਸਾਡਾ। ਸਾਡੀਆਂ ਜਿਹੜੀਆਂ ਸਿਰੇ ਤੋਂ ਮੰਗਾਂ ਚੱਲੀਆਂ ਹੋਈਆਂ, ਵੱਡੀਆਂ ਚਾਰ ਕੁ ਮੰਗਾਂ ਆਉਣਗੀਆਂ। MSP ਸਾਨੂੰ ਚਾਹੀਦੀ ਹੈ, ਮੁਲਕ ਦਾ ਵੀ ਹੱਕ ਬਣਦਾ MSP ਵਧੀ ਹੋਵੇ ਤਾਂ ਕਿਸਾਨੀ ਚੱਲੀ ਜਾਵੇ।
ਜੀ
ਜਿਹੜੀ ਨਲਾਇਕੀ ਸਰਕਾਰ ਦੀ ਨਲਾਇਕੀ ਦੇ ਨਾਲ ਜਿਹੜਾ ਕਰਜ਼ਾ ਕਿਸਾਨਾਂ ਦੇ ਸਿਰ ਹੋਇਆ, ਉਹ ਕਿਸਾਨਾਂ ਦਾ ਕਰਜ਼ਾ ਵੀ ਇਹਨਾਂ ਨੂੰ ਲਖੀਰ ਮਾਰ ਦੇਣੀ ਚਾਹੀਦੀ ਹੈ।
ਬਾਪੂ ਜੀ, ਕਈ ਲੋਕੀ ਆ ਜਿਨ੍ਹਾਂ ਨੂੰ MSP ਦੇ ਮਤਲਬ ਹੀ ਨਹੀਂ ਪਤਾ, ਠੀਕ ਹੈ ਜੀ, ਉਹਦੇ ਵਿੱਚ ਕੀ ਕੀ ਸ਼ਰਤਾਂ ਵਾ, ਉਹ ਤੁਸੀਂ ਦੱਸੋਗੇ ਮਾੜਾ ਜਿਹਾ?
MSP ਦਾ ਊਂ ਤਾਂ ਦੇਖੋ ਜੀ, ਸਾਨੂੰ 2 ਸਾਲ ਹੋ ਗਏ 2.5 ਲੜਦਿਆਂ ਨੂੰ, ਸਾਰਾ ਸਾਡੇ ਆਗੂਆਂ ਨੇ ਸਮਝਾਇਆ ਹੈ।
ਪਰ MSP ਦਾ ਤਾਂ ਇੰਨਾ ਹੀ ਹੈ ਵੀ ਸਰਕਾਰ ਨੂੰ ਜਿਹੜੀ ਕੋਈ ਕਿਸਾਨ ਹੈ ਜਾਂ ਕੋਈ ਵੀ ਚੀਜ਼ ਪੈਦਾ ਕਰ ਰਿਹਾ ਹੈ, ਉਹ ਕਿਸਾਨ ਉਹਦੀ ਜ਼ਿੰਮੇਵਾਰੀ ਤਾਂ ਲਵੇ ਨਾ। ਦੇਖੋ ਦੇਖੋ ਦੇਖੋ, ਉਹਦੀ ਜ਼ਿੰਮੇਵਾਰੀ ਲਵੇ ਨਾ ਕਿਸਾਨ, ਕਿਸਾਨ ਦੀ ਜ਼ਿੰਮੇਵਾਰੀ ਸਰਕਾਰ ਨੂੰ ਲੈਣੀ ਚਾਹੀਦੀ ਹੈ। ਤਾਂ ਉਹ ਆਪਦਾ ਜਿਹੜਾ ਮਸਲਾ ਹੱਲ ਇਸ ਤਰ੍ਹਾਂ ਹੋ ਸਕਦਾ ਜੇ ਕਰੇ ਸਰਕਾਰ।
ਹਾਂਜੀ, ਸਤਿ ਸ੍ਰੀ ਅਕਾਲ। ਕੀ ਨਾਂ ਤੁਹਾਡਾ?
ਜਗਜੀਤ ਸਿੰਘ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਤਾਂ ਜੀ ਸਰਕਾਰ ਤੋਂ MSP ਲੈਣੀ ਚਾਹੁੰਦੇ ਹਾਂ ਜੀ। 23-24 ਫਸਲਾਂ ਤੇ ਹੈ ਜੀ ਇਹ। ਕਈ ਫਸਲਾਂ ਇਹੋ ਜਿਹੀਆਂ ਜਿਹੜੀਆਂ ਮਤਲਬ ਅਸੀਂ ਪੈਦਾ ਕਰ ਲੈਂਦੇ ਹਾਂ, ਉਹ ਵਿਕ ਵੀ ਨਹੀਂ ਰਹੀਆਂ, ਸੜਕਾਂ 'ਤੇ ਸੁੱਟਣੀਆਂ ਪੈਂਦੀਆਂ। ਜੇ ਗੌਰਮੈਂਟ ਸਾਡੀ ਗਰੰਟੀ ਕਰੇ ਸਾਡੇ ਨਾਲ ਫਸਲ ਦੀ, ਤਾਂ ਕਿ ਅਸੀਂ ਝੋਨੇ ਕੰਨੋਂ ਵੀ ਫ੍ਰੀ ਹੋ ਜਾਈਏ। ਸਾਨੂੰ ਵੀ ਪਾਣੀ ਡੂੰਘਾ ਜਾ ਰਿਹਾ ਹੈ।
ਤੇ ਮੰਨ ਲਓ ਕਿ ਜਿੱਦਾਂ ਮੰਨ ਲਓ ਕਿ ਪਿਛਲੀ ਵਾਰ ਇਹਨੇ 13 ਮਹੀਨੇ ਬਾਅਦ ਤੁਹਾਡੇ ਮੰਗਾਂ ਮੰਨੀਆਂ ਵਾ, ਇਸ ਵਾਰ ਤੁਹਾਨੂੰ ਕੀ ਲੱਗਦਾ ਜਲਦੀ ਮੰਨੇਗਾ ਕਿ ਇਸ ਵਾਰ ਵੀ ਟਾਈਮ ਲੱਗੇਗਾ?
ਦੇਖੋ ਜੀ, ਐਸਾ ਕਹਿੰਦਾ ਮੰਨਣਾ ਚਾਹੀਦਾ, ਕੋਈ ਨਾ ਮੰਨੂ ਫਿਰ ਆਪਣੇ ਕੋਲ ਕੀ ਇਲਾਜ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਤੁਹਾਡਾ?
ਜਸਵੀਰ ਸਿੰਘ ਜੱਸਾ।
ਕਿਹੜੇ ਪਿੰਡ ਤੋਂ ਭਾਜੀ?
ਦਸੂਹਾ ਏਰੀਆ ਜੀ।
ਤੇ ਭਾਜੀ ਤੁਸੀਂ ਕਦੋਂ ਤੋਂ ਅੰਦੋਲਨ 'ਚ ਆਏ ਹੋ?
ਪਿੰਡ ਬੋਦਲਾ ਗਰਨਾ ਸਾਹਿਬ। ਅਸੀਂ ਕੱਲ ਹੀ ਆਏ ਹਾਂ ਵੀ। ਹਾਂਜੀ।
ਤੇ ਹੁਣ ਤੁਹਾਨੂੰ ਲੱਗਦਾ ਕਿ ਜਿਹੜੀਆਂ ਸ਼ਰਤਾਂ ਵਾ ਉਹ ਮੋਦੀ ਮੰਨ ਜਾਏਗਾ?
ਮੰਨੂਗਾ, ਮੰਨੂਗਾ, ਜ਼ਰੂਰ ਮੰਨੂਗਾ ਉਹ।
ਜੀ ਪਰ
ਸਾਡੀਆਂ ਜਾਇਜ਼ ਜਾਇਜ਼ ਸ਼ਰਤਾਂ ਕਿਸਾਨਾਂ ਦੀਆਂ।
ਇਹ ਜਿੱਦਾਂ ਅੜਿਆ ਪਿਆ ਵਾ, ਠੀਕ ਹੈ, ਜੇ ਮੰਨ ਲਓ ਨਹੀਂ ਮੰਨਦਾ ਫਿਰ ਉਸ ਤੋਂ ਬਾਅਦ ਕੀ ਤੁਹਾਡਾ ਸਟੈਪ ਹੈ?
ਤੇ ਗਾਂਹ ਨੂੰ ਜਾਵਾਂਗੇ, ਦਿੱਲੀ ਵੜਾਂਗੇ ਆਪਾਂ, ਦਿੱਲੀ ਜ਼ਰੂਰ ਵੜਾਂਗੇ।
ਯਾਨੀ ਕਿ ਦਿੱਲੀ ਦਿੱਲੀ ਦੀ ਤਿਆਰੀ ਪੂਰੀ?
ਪੂਰੀ ਤਿਆਰੀ ਜੀ। ਹਾਂਜੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਅੰਦੋਲਨ ਬਾਰੇ?
ਅਸੀਂ ਇਹ ਚਾਹੁੰਦੇ ਹਾਂ ਵੀ ਮੋਦੀ ਸਾਹਿਬ ਸਾਡੀਆਂ ਮੰਗਾਂ ਮੰਨਣ ਤੇ ਅਸੀਂ ਆਪਣਾ ਜਾ ਕੇ ਘਰਾਂ 'ਚ ਆਪਣਾ ਕੰਮ ਕਰੀਏ। ਅਸੀਂ ਕੋਈ ਵਿਹਲੇ ਤਾਂ ਹੈ ਨਹੀਂ ਕਿ ਕੰਮ ਵਾਲੇ ਸਾਰੇ ਬੰਦੇ ਹਾਂ, ਪਰ ਮਜਬੂਰਨ ਸਾਨੂੰ ਆਪਣੇ ਹੱਕ ਲੈਣ ਲਈ ਸੜਕਾਂ 'ਤੇ ਆਉਣਾ ਪੈਂਦਾ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਸੜਕਾਂ 'ਤੇ ਆਈਏ, ਸੜਕਾਂ ਰੋਕੀਏ, ਕਿਸੇ ਨੂੰ ਵੀ ਪਰੇਸ਼ਾਨ ਕਰੀਏ, ਆਪ ਵੀ ਹੋਈਏ। ਜੋ ਫੋਰਸ ਆ ਉਹ ਵੀ ਸਾਡੇ ਭਾਈਚਾਰੇ ਦੇ ਲੋਕ ਆ, ਉਹ ਵੀ ਸਾਡੇ ਭਰਾ ਹੀ ਆ। ਅਤੇ ਮੋਦੀ ਸਾਹਿਬ ਸਾਡੀਆਂ ਮੰਗਾਂ ਮੰਨਣ ਅਤੇ ਅਸੀਂ ਆਪਣਾ ਕੰਮ ਕਰੀਏ, ਉਹ ਆਪਣਾ ਕੰਮ ਕਰਨ। ਕੋਈ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ।
ਜਿੱਦਾਂ ਕਿ ਚਾਰ ਮੀਟਿੰਗਾਂ ਅੱਗੇ ਹੋ ਚੁੱਕੀਆਂ ਮੰਤਰੀਆਂ ਨਾਲ, ਠੀਕ ਹੈ, ਉਹ ਹਰ ਵਾਰੀ ਆਹੀ ਕਹਿੰਦੇ ਸੋਚਾਂਗੇ ਸੋਚਾਂਗੇ ਸੋਚਾਂਗੇ। ਤੁਹਾਨੂੰ ਲੱਗਦਾ ਕਿ ਕੁਝ ਸੋਚਣਗੇ ਕਿ ਟਾਲਦੇ ਪਏ ਟਾਈਮ?
ਦੇਖੋ, ਸੋਚਣ ਲਈ ਟਾਈਮ ਨਹੀਂ ਰਹਿ ਗਿਆ ਹੁਣ, ਉਹਨਾਂ ਨੂੰ ਤੁਰੰਤ ਫੈਸਲਾ ਲੈਣਾ ਪੈਣਾ ਆ, ਕਿਉਂਕਿ ਸੋਚਣ ਦਾ ਟਾਈਮ ਨਹੀਂ ਹੈਗਾ। ਪਹਿਲਾਂ ਵੀ ਜਦੋਂ ਮੋਦੀ ਸਾਹਿਬ ਉਦੋਂ ਵੀ ਇਲੈਕਸ਼ਨ ਦੇ ਟਾਈਮ ਵੀ ਉਦੋਂ ਪਿਛਲੇ ਸਾਲ ਕਹਿੰਦੇ ਸੀਗੇ ਵੀ ਸਵਾਮੀਨਾਥ ਰਿਪੋਰਟ ਲਾਗੂ ਕਰਾਂਗੇ, ਉਹ ਵੀ ਨਹੀਂ ਹੋਈ ਹੈ ਨਾ। ਚਲੋ ਅਸੀਂ ਹਰ ਤਰ੍ਹਾਂ ਚੱਲਦੇ ਰਹੇ, ਦੇਖਦੇ ਰਹੇ, 5 ਸਾਲ ਵੀ ਦੇਖਦੇ ਰਹੇ। ਹੁਣ 13 ਮਹੀਨੇ ਪਹਿਲਾਂ ਅੰਦੋਲਨ ਚੱਲਿਆ, ਉਦੋਂ ਵੀ ਦੇਖਿਆ, ਉਸ ਤੋਂ ਬਾਅਦਾਂ ਵੀ ਹੈ ਨਾ ਅਸੀਂ ਵੇਟ ਕੀਤੀ ਆ। ਹੁਣ ਸਾਡੇ ਕੋਲ ਟਾਈਮ ਨਹੀਂ ਰਿਹਾ ਵੇਟ ਕਰਨ ਦਾ, ਇਸੇ ਕਰਕੇ ਹੁਣ ਤੁਰੰਤ ਫੈਸਲਾ ਮੋਦੀ ਸਾਹਿਬ ਲੈਣ ਅਤੇ ਸਾਡੇ ਹੱਕ 'ਚ ਲੈਣ ਫੈਸਲਾ। ਸਾਡੀਆਂ ਜੋ ਵੀ ਮੰਗਾਂ ਆ ਸਾਰੀਆਂ ਜਾਇਜ਼ ਆ, ਸਾਡੀਆਂ ਪੂਰੀਆਂ ਕਰਨ ਅਤੇ ਅਸੀਂ ਆਪਣੇ ਘਰਾਂ ਨੂੰ ਵਾਪਸ ਜਾਈਏ।
ਤੇ ਤੁਹਾਡੇ ਪ੍ਰਧਾਨਾਂ ਦਾ ਕੀ ਕਹਿਣਾ ਇਸ ਮੌਕੇ ਤੇ?
ਸਾਡੇ ਪ੍ਰਧਾਨ ਸਾਹਿਬਾਂ ਦਾ ਵੀ ਇਹੋ ਹੀ ਹੈਗਾ ਵੀ ਜੇ ਤਾਂ ਸਾਡੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਤਾਂ ਅਸੀਂ ਵਾਪਸੀ ਜਾਵਾਂਗੇ, ਅਤੇ ਜੇ ਨਹੀਂ ਮੰਗਾਂ ਮੰਨਦੇ ਤਾਂ ਫਿਰ ਅਸੀਂ ਦਿੱਲੀ ਜਾਵਾਂਗੇ ਨਾ।
ਕੱਲ੍ਹ ਦਿੱਲੀ ਨੂੰ ਰਵਾਨਾ।
ਅਤੇ ਦੇਖੋ ਮੀਟਿੰਗਾਂ ਚੱਲ ਰਹੀਆਂ ਆ, ਜੇ ਹੁਣ ਸਰਕਾਰ ਨੇ ਤਾਂ ਕੋਈ ਮੀਟਿੰਗ ਅਗਾਂਹ ਦੱਸੀ ਨਹੀਂ ਹੈਗੀ ਤੇ ਸਾਡੇ ਪ੍ਰਧਾਨਾਂ
ਜਿੱਦਾਂ ਕਿ ਪਿਛਲੀ ਮੀਟਿੰਗ 'ਚ ਕਹਿ ਰਹੇ ਸੀ ਕਿ ਇੱਕ ਦੋ ਦਿਨ 'ਚ ਅਸੀਂ ਆਪਣੇ ਜਿਹੜੇ ਨਾਲ ਦੇ ਆ ਉਹਨਾਂ ਨਾਲ ਗੱਲਬਾਤ ਕਰਕੇ ਸੋਚ ਕੇ ਤੁਹਾਨੂੰ ਜਵਾਬ ਦੇਣੇ, ਕੋਈ ਜਵਾਬ ਆਇਆ ਉਹਨਾਂ ਵੱਲੋਂ?
ਨਹੀਂ, ਫਿਲਹਾਲ ਹਾਲੇ ਕੋਈ ਨਹੀਂ ਆਇਆ, ਕਿਉਂਕਿ ਉਹ ਜਿਹੜੀ ਵੀ ਸਰਕਾਰ ਗੱਲ ਕਰਦੀ ਆ ਉਹ ਸਪਸ਼ਟ ਨਹੀਂ ਕਰਦੀ, ਉਹਦੇ ਵਿੱਚ ਕੁਛ ਰਾਜ ਹੈਗਾ ਆ, ਸਾਡੀਆਂ ਜਥੇਬੰਦੀਆਂ ਨੂੰ ਉਹ 'ਤੇ ਸੰਤੁਸ਼ਟੀ ਨਹੀਂ ਹੈਗੀ।
ਯਾਨੀ ਕਿ ਇਹਦਾ ਮਤਲਬ ਟਾਈਮ ਪਾ ਰਹੇ, ਚੱਕਰ ਦੇ ਚੱਕਰ ਦੇ ਰਹੇ।
ਹਾਂ, ਟਾਈਮ ਟਪਾਉਣ ਵਾਲੀ ਗੱਲ ਹੈਗੀ ਆ। ਬਾਕੀ ਸਾਡੇ ਜੋ ਜਥੇਬੰਦੀਆਂ ਦਾ ਹੁਕਮ ਆਊਗਾ, ਹੋ ਸਕਦਾ ਸਾਨੂੰ ਅੱਜ ਸ਼ਾਮ ਨੂੰ ਹੁਕਮ ਆ ਜਾਵੇ ਕੱਲ੍ਹ ਅੱਗੇ ਨੂੰ ਕੂਚ ਕਰਨਾ, ਤੇ ਆਪਾਂ ਤਿਆਰ ਬਰ ਤਿਆਰ ਹਾਂ ਤੇ ਅਸੀਂ ਕੂਚ ਕਰਾਂਗੇ। ਜੋ ਸਾਡੇ ਜਥੇਬੰਦੀਆਂ ਦਾ ਹੁਕਮ ਆਊਗਾ ਉਹਦੇ ਆਧਾਰ 'ਤੇ ਅਸੀਂ ਚੱਲਾਂਗੇ, ਕਿਉਂਕਿ ਅਸੀਂ ਸ਼ਾਂਤੀਪੂਰਵਕ ਮਾਹੌਲ ਚਾਹੁੰਦੇ ਹਾਂ। ਅਸੀਂ ਜੇ ਗਾਂਹ ਵੀ ਵਧਾਂਗੇ ਤਾਂ ਸ਼ਾਂਤੀਪੂਰਵਕ ਹੀ ਵਧਾਂਗੇ। ਬਾਕੀ ਸਾਡੇ 'ਤੇ ਜਿਹੜਾ ਜ਼ੁਲਮ ਹੁੰਦਾ ਉਹ ਕਰੀ ਜਾਣ, ਗੋਲੇ ਸੁੱਟਦੇ ਆ, ਜੋ ਵੀ ਹੈਗਾ ਕਰੀ ਜਾਣ, ਰਬੜ ਦੀਆਂ ਗੋਲੀਆਂ ਮਾਰੀਆਂ ਸਾਡੇ ਕਿਸਾਨਾਂ ਦੇ, ਇੱਕ ਕਿਸਾਨ ਦੀ ਅੱਖ 'ਚ ਲੱਗੀ, ਉਹਦਾ PGI ਇਲਾਜ ਚੱਲਣ ਡਿਆ ਆ ਤੇ ਬਹੁਤ ਜ਼ੁਲਮ ਹੋਣ ਡਿਆ। ਪਰ ਅਸੀਂ ਉਸ ਵਾਹਿਗੁਰੂ ਦੇ ਓਟ ਆਸਰੇ ਹੇਠ ਜ਼ੁਲਮ ਦੇ ਥੱਲੇ ਵੀ ਲੜਨੇ ਨੂੰ ਤਿਆਰ ਹਾਂ, ਪਰ ਅਸੀਂ ਸ਼ਾਂਤੀਪੂਰਵਕ ਜਾਵਾਂਗੇ, ਉਹ ਸਾਡੇ ਨਾਲ ਜੋ ਮਰਜ਼ੀ ਜ਼ੁਲਮ ਕਰਨ।
ਜੀ।
ਆਲਮਗੀਰ ਤੋਂ।
ਆਹ ਦੱਸੋ ਜੀ, ਜਦੋਂ ਮਤਲਬ ਲੰਗਰ ਕਦੋਂ ਤੋਂ ਸ਼ੁਰੂ ਕੀਤਾ?
13 ਤਰੀਕ ਨੂੰ ਕਰਤਾ ਜੀ।
ਤੇ ਮਤਲਬ ਸਵੇਰ ਤੋਂ ਸ਼ਾਮ ਤੱਕ 24 ਘੰਟੇ ਚੱਲਦਾ?
24 ਘੰਟੇ ਲੰਗਰ ਚੱਲ ਰਿਹਾ ਜੀ।
ਕਦੋਂ ਤੱਕ ਦਾ ਆਪਣੇ ਕੋਲ ਰਾਸ਼ਨ ਪਿਆ ਇਸ ਟਾਈਮ?
ਰਾਸ਼ਨ ਤਾਂ ਸਾਲ ਦਾ।
ਸਾਲ ਦਾ ਰਾਸ਼ਨ ਪਿਆ ਜੀ। ਠੀਕ ਹੈ ਜੀ।
ਸਾਲ ਦਾ ਮੈਂ ਗੈਰ ਰੱਖਿਆ ਵਾ ਟਰੈਲੀਆਂ 'ਚ, ਜਦੋਂ ਲੰਬਾ ਚੱਲ ਗਿਆ ਫਿਰ ਹੋਰ ਆ ਜਾਏਗਾ।
ਯਾਨੀ ਰਾਸ਼ਨ ਵੱਲੋਂ ਕੋਈ ਕਮੀ ਨਹੀਂ।
ਟਰੈਲੀ ਚੈੱਕ ਕਰ ਲਿਓ।